ਆਹ ਲਓ ਦਾਦੀ ਜੀ ਪਾਣੀ। ਪੁੱਤ, ਰੱਖ ਦੇ। ਗੱਲ ਸੁਣ ਪੁੱਤ। ਪੁੱਤ, ਮੈਂ ਥੋੜੇ ਦਿਨਾਂ ਤੋਂ ਦੇਖ ਰਹੀ ਹਾਂ, ਤੂੰ ਬਹੁਤ ਉਦਾਸ ਹੈ। ਕੀ ਹੋਇਆ ਪੁੱਤ? ਨਾਲੇ ਅੱਜ ਤਾਂ ਤੇਰਾ ਜਨਮ ਦਿਨ ਆ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ। ਬਸ ਮੰਮੀ ਪਾਪਾ ਦੀ ਯਾਦ ਆਉਂਦੀ ਆ। ਪਹਿਲਾਂ ਮੈਨੂੰ ਆਪਣਾ ਬਰਥਡੇ, ਦਿਨ ਤਿਉਹਾਰ ਬਹੁਤ ਚੰਗੇ ਲੱਗਦੇ ਸੀ। ਪਤਾ ਕਿਉਂ ਦਾਦੀ? ਕਿਉਂਕਿ ਉਹ ਮੈਨੂੰ ਮਿਲਣ ਆਉਂਦੇ ਹੁੰਦੇ ਸੀ। ਪਰ ਦੋ ਸਾਲ ਪਹਿਲਾਂ ਮੰਮੀ ਛੱਡ ਕੇ ਚਲੇ ਗਈ ਤੇ ਮੈਂ ਆਪਣੇ ਪਾਪਾ ਤੋਂ ਹੀ ਆਪਣੀ ਮੰਮਾ ਨੂੰ ਦੇਖਣਾ ਸ਼ੁਰੂ ਕਰਤਾ। ਪਰ ਪਿਛਲੇ ਸਾਲ ਪਾਪਾ ਵੀ ਛੱਡ ਕੇ ਚਲੇ ਗਏ। ਹੁਣ ਜਦੋਂ ਕਿਸੇ ਵੀ ਦਿਨ ਤਿਉਹਾਰ ਤੇ ਦਰਵਾਜ਼ੇ ਦੀ ਬੈਲ ਵੱਜਦੀ ਆ ਨਾ, ਭੁਲੇਖਾ ਪੈਂਦਾ ਕਿ ਹੁਣੀ ਪਾਪਾ ਨੇ ਆ ਜਾਣਾ ਤੇ ਕਹਿਣਾ, ਅਸੀਸ ਪੁੱਤ ਕਿੱਥੇ ਆ? ਸੱਚ ਦੱਸਾਂ ਦਾਦੀ, ਕਦੀ ਕਦੀ ਮੇਰੇ ਖੋਹ ਪੈਂਦੀ ਆ ਦਾਦੀ ਕਿ ਮੈਂ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾਵਾਂ, ਆਪਣੇ ਪਾਪਾ ਦੇ ਮੋਢੇ ਤੇ ਸਿਰ ਰੱਖ ਕੇ ਸੋਵਾਂ, ਜਿੱਦਾਂ ਮੈਂ ਬਚਪਨ 'ਚ ਸੌਂਦੀ ਹੁੰਦੀ ਸੀ। ਪਾਪਾ ਨੇ ਕੰਮ ਤੋਂ ਆ ਕੇ ਰੋਜ਼ ਰਾਤ ਨੂੰ ਨੌ ਵਜੇ ਜ਼ਰੂਰ ਫੋਨ ਕਰਨਾ, ਪਰ ਨਾ ਹੁਣ ਗੇਟ ਦੀ ਬੈਲ ਵੱਜਦੀ ਤੇ ਨਾ ਰਾਤ ਨੂੰ ਨੌ ਵਜੇ ਫੋਨ ਦੀ ਘੰਟੀ। ਮੈਨੂੰ ਐਂ ਲੱਗਦਾ ਦਾਦੀ, ਮੈਂ ਇਕੱਲੀ ਰਹਿ ਗਈ। ਤੇਰੇ ਦੁੱਖ ਨੂੰ ਮੈਂ ਸਮਝ ਸਕਦੀ ਹਾਂ ਪੁੱਤ। ਧੀਆਂ ਦੀ ਡੋਲੀ ਤੋਰ ਕੇ ਮਾਪਿਆਂ ਦਾ ਘਰ ਸੁੰਨਾ ਹੋ ਜਾਂਦਾ ਤੇ ਮਾਪਿਆਂ ਦੀ ਅਰਥੀ ਤੋਰ ਕੇ ਕੁੜੀਆਂ ਦੀ ਦੁਨੀਆ।
ਮਾਪੇ ਰੱਬਾ ਬੜੇ ਜ਼ਰੂਰੀ ਐ, ਐਵੇਂ ਕਿਤੇ ਲਕੋਵੀਂ ਨਾ। ਇੱਕੋ ਅਰਜ਼ ਆ ਸੁਣੀ ਦਾਤਿਆ, ਮਾਂ ਕਿਸੇ ਦੀ।